ਇਸ ਲਾਈਨ ਦੇ ਵਿੱਚ 8 ਸਾਲ ਹੋ ਗਏ ਆਏ ਨੂੰ ਆਪਾਂ ਨੂੰ, ਠੀਕ ਹੈ। ਤੇ ਆਪਾਂ ਜਿਹੜੇ ਹਰ ਸਾਲ ਦੀ ਤਰ੍ਹਾਂ ਜਿਹੜੇ ਇਤਿਹਾਸਿਕ ਸਥਾਨ ਆ, ਉੱਥੇ ਅਸੀਂ ਦਸਤਾਰ ਸਿਖਲਾਈ ਕੈਂਪ ਲਾਈਦਾ। ਤਕਰੀਬਨ ਸਾਨੂੰ 8 ਸਾਲ ਹੋ ਚੱਲੇ ਆ ਲਗਾਤਾਰ ਸਾਨੂੰ ਸ੍ਰੀ ਹੇਮਕੁੰਟ ਸਾਹਿਬ ਕੈਂਪ ਲਾਉਂਦਿਆਂ ਨੂੰ। ਤੇ ਪਹਿਲਾ ਕੈਂਪ ਜਿਹੜਾ ਸਾਡਾ ਆ, ਉਹ ਨਗਰ ਕੀਰਤਨ ਦੇ ਰਵਾਨਾ ਹੁੰਦੇ ਆ। ਸਾਡਾ ਪਹਿਲਾ ਕੈਂਪ ਜਿਹੜਾ ਗੋਬਿੰਦ ਘਾਟ ਹੁੰਦਾ ਆ, ਦੂਜਾ ਕੈਂਪ ਸਾਡਾ ਗੋਬਿੰਦ ਧਾਮ ਹੁੰਦਾ, ਤੀਜਾ ਕੈਂਪ ਸ੍ਰੀ ਹੇਮਕੁੰਟ ਸਾਹਿਬ ਜੀ। ਜੀ, ਜਿਹੜੇ ਕੇਸ ਤੇ ਦਾੜੀ ਰੱਖਣ ਦਾ ਪ੍ਰਣ ਕਰਦੇ ਆ, ਉਹਨੂੰ ਅਸੀਂ ਦਸਤਾਰ ਵੀ ਦੇਈਦੀ ਆ ਨਾਲ, ਦਸਤਾਰ ਬਿਲਕੁਲ ਜੀ।
ਦਸਤਾਰ ਵੀ ਭੇਟ ਕਰਦੇ।
ਠੀਕ ਹੈ, ਸਿੱਖੀ ਸਾਨੂੰ ਬੜੇ ਔਖੇ ਮਿਲੀ ਆ, ਠੀਕ ਹੈ ਜੀ। ਸਿਰ ਲਥਵਾ ਕੇ, ਬੜੀਆਂ ਚੀਜ਼ਾਂ ਕਰਕੇ, ਭਾਈ ਤਾਰੂ ਸਿੰਘ ਜੀ ਦੀ ਖੋਪੜੀ, ਠੀਕ ਹੈ, ਛੋਟੇ ਸਾਹਿਬਜ਼ਾਦਿਆਂ ਦੇ, ਇਸ ਕਰਕੇ ਬੜੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਚੀਜ਼ਾਂ ਨੂੰ ਸਾਨੂੰ ਦੇਖਣਾ ਪੈਂਦਾ ਹੈ। ਬਾਕੀ ਖੁਸ਼ੀ ਦੀ ਗੱਲ ਕਰੀਏ ਤੇ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਕਵਾੜ ਖੁੱਲ੍ਹਦੇ ਆ, ਮੇਰੇ ਹਿਸਾਬ ਨਾਲ ਸਾਨੂੰ ਥਕਾਵਟ ਇੰਨੀ ਮਹਿਸੂਸ ਨਹੀਂ ਹੁੰਦੀ ਜਿੰਨੀ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਕਰੀਬ ਦਸਤਾਰ ਸਜਾਵਾਂਗੇ ਆਪਾਂ। ਅੱਜ ਗੋਬਿੰਦ ਘਾਟ ਸਜਾ ਰਹੇ ਹਾਂ, ਕੱਲ੍ਹ ਗੋਬਿੰਦ ਧਾਮ ਸਜਾਵਾਂਗੇ, ਉਹਦੇ ਬਾਅਦ ਹੇਮਕੁੰਟ ਸਾਹਿਬ ਉੱਪਰ ਸਜਾਵਾਂਗੇ ਦਰਬਾਰ ਤੇ ਲਾਗੇ।
ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਦੇ ਵਿੱਚ ਮੌਜੂਦ ਆ। ਅੱਜ ਪਹਿਲਾ ਜਥਾ, ਪਹਿਲੀ ਯਾਤਰਾ ਸ਼ੁਰੂ ਹੋ ਚੁੱਕੀ ਹੈ। 25 ਮਈ ਨੂੰ ਕਵਾੜ ਖੁੱਲਣਗੇ ਔਰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਹੋਰ ਨਿਵੇਕਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿੱਥੇ 8ਵਾਂ ਕੈਂਪ ਇਹਨਾਂ ਨੌਜਵਾਨ ਵੀਰਾਂ ਦੇ ਵੱਲੋਂ ਦਸਤਾਰ ਦਾ ਲਗਾਇਆ ਗਿਆ ਹੈ। ਫ੍ਰੀ ਸਿਰ ਦੇ ਉੱਪਰ ਦਸਤਾਰਾਂ ਜਿਹੜੀਆਂ ਨੇ ਉਹ ਸੰਗਤਾਂ ਦੇ ਸਜਾਈਆਂ ਜਾ ਰਹੀਆਂ ਨੇ, ਸੋਹਣੀਆਂ ਦਸਤਾਰਾਂ ਸਜਾ ਰਹੇ ਆ ਔਰ ਲਗਾਤਾਰ ਇਹ 8ਵੀਂ ਵਾਰ ਇਹ ਦਸਤਾਰ ਕੈਂਪ ਜਿਹੜਾ ਇੱਥੇ ਲੱਗਾ ਹੋਇਆ ਹੈ। ਸੋ ਹਰ ਸਾਲ ਬਾਈ ਕਹਿੰਦਾ ਅਸੀਂ ਆਉਂਦੇ ਹਾਂ ਔਰ ਸਿਰ ਦੇ ਉੱਪਰ ਸੰਗਤਾਂ ਦੇ ਦਸਤਾਰਾਂ ਸਜਾਉਂਦੇ ਹਾਂ। ਸੋ ਜਿਨ੍ਹਾਂ ਨੇ ਇੱਥੋਂ ਯਾਤਰਾ ਕਰਨੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਹੁਣੀ ਉਹਨਾਂ ਦੇ ਪਰਨੇ ਸਜਾਉਂਦੇ ਨੇ, ਦਸਤਾਰਾਂ ਸਜਾਉਂਦੇ ਨੇ, ਤਾਂ ਜੋ ਇੱਥੋਂ ਦਸਤਾਰਾਂ ਸਜਾ ਕੇ ਤਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਥੇ ਦਰਸ਼ਨ ਕਰ ਸਕਣ, ਉੱਥੇ ਗੁਰਦੁਆਰਾ ਸਾਹਿਬ ਚੜ੍ਹ ਸਕਣ, ਕਿਉਂਕਿ ਅੱਜ ਯਾਤਰਾ ਸ਼ੁਰੂ ਹੋ ਚੁੱਕੀ ਹੈ। ਪਹਿਲਾ ਜਥਾ ਇੱਥੋਂ 8 ਵਜੇ ਦੇ ਕਰੀਬ ਰਵਾਨਾ ਹੋਣਾ ਹੈ। ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਤਾਂ ਇਹ ਬਾਈ ਹੁਣੀ ਜਿਹੜੇ ਹਰ ਸਾਲ ਆਉਂਦੇ ਨੇ, ਅੱਜ 8ਵਾਂ ਕੈਂਪ ਇੱਥੇ ਲਗਾ ਰਹੇ ਨੇ। ਲਗਾਤਾਰ ਫ੍ਰੀ ਦਸਤਾਰਾਂ ਦਾ ਸੰਗਤਾਂ ਦੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਜਿਹੜੀਆਂ ਉਹ ਸਜਾਈਆਂ ਜਾ ਰਹੀਆਂ। ਤਾਂ ਵੀਰ ਹੁਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਾਂਗੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸੇਵਾ ਬਹੁਤ ਵੱਡੀ ਸੇਵਾ ਹੈ ਜਿਹੜੀ ਤੁਸੀਂ ਨਿਭਾ ਰਹੇ ਹੋ, ਕਿਉਂਕਿ ਤਾਜ ਸੰਗਤਾਂ ਦੇ ਸਿਰਾਂ ਤੇ ਸਜਾ ਰਹੇ ਹੋ। ਤਾਂ ਕਿੰਨਾ ਸਮਾਂ ਹੋ ਗਿਆ ਹੈ ਇਸ ਲਾਈਨ ਦੇ ਵਿੱਚ ਔਰ ਇੱਥੇ ਕਿੰਨਾ ਸਮਾਂ ਹੋ ਗਿਆ ਹੈ ਇਹ ਕੈਂਪ ਨੂੰ ਚਲਾਉਂਦਿਆਂ?
ਤਕਰੀਬਨ ਵੀਰ ਜੀ, ਇਸ ਲਾਈਨ ਦੇ ਵਿੱਚ 8 ਸਾਲ ਹੋ ਗਏ ਆਏ ਨੂੰ ਆਪਾਂ ਨੂੰ, ਠੀਕ ਹੈ। ਤੇ ਆਪਾਂ ਜਿਹੜੇ ਹਰ ਸਾਲ ਦੀ ਤਰ੍ਹਾਂ ਜਿਹੜੇ ਇਤਿਹਾਸਿਕ ਸਥਾਨ ਆ, ਉੱਥੇ ਅਸੀਂ ਦਸਤਾਰ ਸਿਖਲਾਈ ਕੈਂਪ ਲਾਈਦਾ। ਜਿਵੇਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਰਹੰਦ 5 ਦਿਨ ਦਾ ਸਾਡਾ ਦਸਤਾਰ ਸਿਖਲਾਈ ਕੈਂਪ ਹੁੰਦਾ, ਉਹਦੇ 'ਚ ਵੀ ਸਾਡੇ ਸਾਰੇ ਵੀਰ ਨਾਲ ਹੁੰਦੇ ਆ ਦਸਤਾਰ ਕੋਚ। ਫਿਰ ਭਿੱਖੀ ਪਿੰਡ, ਚੋਹਲਾ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਪੌਹ ਪਿੰਡ ਸਾਹਿਬ, ਅਲੱਗ-ਅਲੱਗ ਜਿਹੜੇ ਗੁਰਦੁਆਰੇ ਇਤਿਹਾਸਿਕ ਆ, ਉਹਨਾਂ ਤੇ ਜਾ ਕੇ ਗੁਰਦੁਆਰਾ ਸਾਹਿਬ ਅਸੀਂ ਦਸਤਾਰ ਸਿਖਲਾਈ ਕੈਂਪ ਲਾਈਦਾ। ਤੇ ਤਕਰੀਬਨ ਸਾਨੂੰ 8 ਸਾਲ ਹੋ ਚੱਲੇ ਆ ਲਗਾਤਾਰ ਸਾਨੂੰ ਸ੍ਰੀ ਹੇਮਕੁੰਟ ਸਾਹਿਬ ਕੈਂਪ ਲਾਉਂਦਿਆਂ ਨੂੰ। ਤੇ ਪਹਿਲਾ ਕੈਂਪ ਜਿਹੜਾ ਸਾਡਾ ਆ, ਉਹ ਨਗਰ ਕੀਰਤਨ ਦੇ ਰਵਾਨਾ ਹੁੰਦੇ ਆ। ਸਾਡਾ ਪਹਿਲਾ ਕੈਂਪ ਜਿਹੜਾ ਗੋਬਿੰਦ ਘਾਟ ਹੁੰਦਾ ਆ, ਦੂਜਾ ਕੈਂਪ ਸਾਡਾ ਗੋਬਿੰਦ ਧਾਮ ਹੁੰਦਾ, ਤੀਜਾ ਕੈਂਪ ਸ੍ਰੀ ਹੇਮਕੁੰਟ ਸਾਹਿਬ ਜੀ।
ਅੱਛਾ, ਤਿੰਨਾਂ ਧਾਮਾਂ ਤੇ ਤੁਸੀਂ ਪਹਿਲੀ ਪਹਿਲੀ ਯਾਤਰਾ ਤੇ ਹੀ ਕੈਂਪ ਲਾਉਣਾ ਹੈ।
ਤੇ ਵੀਰ ਜੀ, ਜਿਹੜੇ ਕੇਸ ਤੇ ਦਾੜੀ ਰੱਖਣ ਦਾ ਪ੍ਰਣ ਕਰਦੇ ਆ, ਉਹਨੂੰ ਅਸੀਂ ਦਸਤਾਰ ਵੀ ਦੇਈਦੀ ਆ ਨਾਲ, ਦਸਤਾਰ ਬਿਲਕੁਲ ਜੀ।
ਦਸਤਾਰ ਵੀ ਭੇਟ ਕਰਦੇ? ਠੀਕ ਹੈ, ਤੇ ਕਿੰਨੇ ਜਾਣੇ ਹੋ ਟੀਮ ਦੇ ਵਿੱਚ ਜਿਹੜੇ ਹਰ ਸਾਲ ਇਹ ਸੇਵਾ ਕਰਦੇ ਆ?
ਤਕਰੀਬਨ ਅਸੀਂ ਵੀਰ ਜੀ 10 ਕੁ ਜਾਣੇ ਆ। ਆ ਪ੍ਰਭ ਵੀਰ ਹੈ ਇੰਟਰਨੈਸ਼ਨਲ ਕੋਚ, ਇਹ ਫਤਿਹਗੜ੍ਹ ਚੂੜੀਆਂ ਤੋਂ, ਆਪਣਾ ਜੱਗੀ ਵੀਰ ਆ, ਸਾਰੇ ਹੀ ਆਪਣੇ ਨਾਲ ਆ। ਮੈਂ ਸਾਹਿਬ ਸਿੰਘ ਆ, ਹੋਰ ਬਾਕੀ ਕਈ ਵੀਰ ਆ, ਉਹ ਆ ਰਹੇ ਆ ਸਾਡੇ ਨਾਲ, ਅੱਗੇ ਯਾਤਰਾ ਦੇ ਵਿੱਚ ਰਲ ਜਾਣਗੇ।
ਅੱਛਾ, ਤੁਸੀਂ ਦਸਤਾਰਾਂ ਇੱਥੋਂ ਸਜਾ ਕੇ ਜੱਥਾ ਭੇਜ ਕੇ ਤੁਸੀਂ ਆਪ ਵੀ ਜਾਣਾ, ਆਪ ਵੀ ਦਰਸ਼ਨ ਦਿਦਾਰੇ ਕਰਨੇ ਆ, ਤਾਂ ਉਹ ਮਨ ਦੇ ਵਿੱਚ ਖੁਸ਼ੀ ਕਿੰਨੀ ਕੁ ਹੈ ਕਿ ਇੱਕ ਪਰਮਾਤਮਾ ਹਰ ਸਾਲ ਸੇਵਾ ਵੀ ਲੈਂਦਾ ਹੈ, ਇਹ ਸੇਵਾ ਵੀ ਕਰਦੇ ਹੋ ਔਰ ਦਰਸ਼ਨ ਦਿਦਾਰੇ ਵੀ ਕਰਦੇ ਹੋ?
ਬਿਲਕੁਲ ਵੀਰ ਜੀ, ਚਾਅ ਤੇ ਮਨ ਦੇ ਵਿੱਚ ਦੇਖੋ ਹਰ ਕਿਸੇ ਨੂੰ ਤਾਂਘ ਹੁੰਦੀ ਹੈ ਕਿ ਕਦੋਂ ਕਵਾੜ ਖੁੱਲਣ ਤੇ ਅਸੀਂ ਦਰਸ਼ਨ ਕਰੀਏ। ਇਸੇ ਤਰ੍ਹਾਂ ਹੀ ਸਾਰੇ ਵੀਰ ਜਿਹੜੇ ਅਸੀਂ ਰਲ ਮਿਲ ਕੇ ਅਸੀਂ ਇਕਜੁੱਟ ਕਰਕੇ ਇੱਥੇ ਆਈਦਾ, ਤਾਂ ਕਿ ਜਿਹੜੀ ਇੱਕ ਸੇਵਾ ਆ ਸਾਡੀ ਸਿੱਖੀ ਦੀ, ਠੀਕ ਹੈ, ਸਿੱਖੀ ਸਾਨੂੰ ਬੜੇ ਔਖੇ ਮਿਲੀ ਆ, ਠੀਕ ਹੈ ਜੀ, ਸਿਰ ਲਥਵਾ ਕੇ ਬੜੀਆਂ ਚੀਜ਼ਾਂ ਕਰਕੇ, ਭਾਈ ਤਾਰੂ ਸਿੰਘ ਜੀ ਦੀ ਖੋਪੜੀ, ਠੀਕ ਹੈ, ਛੋਟੇ ਸਾਹਿਬਜ਼ਾਦਿਆਂ ਦੇ, ਇਸ ਕਰਕੇ ਬੜੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਚੀਜ਼ਾਂ ਨੂੰ ਸਾਨੂੰ ਦੇਖਣਾ ਪੈਂਦਾ ਆ। ਬਾਕੀ ਖੁਸ਼ੀ ਦੀ ਗੱਲ ਕਰੀਏ ਤੇ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਕਵਾੜ ਖੁੱਲ੍ਹਦੇ ਆ, ਮੇਰੇ ਹਿਸਾਬ ਨਾਲ ਸਾਨੂੰ ਥਕਾਵਟ ਇੰਨੀ ਮਹਿਸੂਸ ਨਹੀਂ ਹੁੰਦੀ ਜਿੰਨੀ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਤਾਂ ਬਿਲਕੁਲ ਇਹ ਬਹੁਤ ਵੱਡੀ ਗੱਲ ਹੈ। ਭਰਾ ਵੀਰ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਨੇ ਤਾਜ ਸਜਾ ਲਿਆ ਸਿਰ ਤੇ, ਇਹ ਉਹ ਤਾਜ ਹੈ ਜਿਹਦਾ ਭਾਰ ਬਹੁਤ ਵੱਡਾ ਹੁੰਦਾ ਹੈ, ਇਹਨੂੰ ਸਾਂਭਣਾ ਬਹੁਤ ਵੱਡੀ ਗੱਲ ਹੈ। ਬਾਈ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਪਹਿਲੀ ਯਾਤਰਾ, ਕਵਾੜ ਖੁੱਲਣੇ ਹੈ, ਯਾਤਰਾ ਕਰਨੀ ਹੈ, ਤੁਸੀਂ ਦਸਤਾਰ ਸਿਰ ਤੇ ਸਜਾ ਲਈ।
ਹਾਂਜੀ, ਬਹੁਤ ਸੋਹਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜੀ, ਸਿੱਖੀ ਬਹੁਤ ਵੱਡੀ ਚੀਜ਼ ਆ। ਭਾਈ ਨੇ ਜਿੱਦਾਂ ਦੱਸਿਆ ਵਾ, ਸਿੱਖੀ ਵਾਸਤੇ ਬਹੁਤ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ। ਸਿੱਖੀ ਵਧੀਆ ਰੱਖਣੀ, ਦਾੜੀ ਸਿੱਖ ਵਾਲ ਰੱਖੋ, ਮੋਨੇ 'ਚ ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ, ਯਾਤਰਾ ਕਰਨੀ ਮਹਾਰਾਜ ਦੀ ਬਹੁਤ ਵਧੀਆ।
ਠੀਕ ਹੈ, ਤੇ ਹੁਣ ਉੱਪਰ ਯਾਤਰਾ ਕਰੋਗੇ?
ਹਾਂਜੀ, ਕਰਾਂਗੇ।
ਕਿੰਨੀ ਵਾਰ ਯਾਤਰਾ ਕਰ ਰਹੇ ਹੋ ਕਿ ਪਹਿਲੀ ਵਾਰ?
11ਵੀਂ ਵਾਰ।
ਅੱਛਾ, 11ਵੀਂ ਵਾਰ।
11ਵੀਂ ਵਾਰ, 11 ਵਾਰ ਯਾਤਰਾ ਹੋਣੀ ਵੀਰ ਜੀ ਅਗਲੀ।
ਠੀਕ ਹੈ।
ਹਾਂਜੀ, ਬਹੁਤ ਆਨੰਦ ਆਉਂਦਾ ਯਾਤਰਾ ਕਰਕੇ।
ਮਹਾਰਾਜ ਕੋਲੋਂ ਮੰਗਦੇ ਹੋ, ਪੂਰੀਆਂ ਕਰਦਾ ਹੈ ਸਭ?
ਪੂਰੀਆਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਪੂਰੀਆਂ ਕਰਦੇ ਪਾਤਸ਼ਾਹ ਜੀ ਮਹਾਰਾਜ, ਦਸਵੀਂ ਪਾਤਸ਼ਾਹ, ਪੂਰੀਆਂ ਹੁੰਦੀਆਂ ਸਭ।
ਤਾਂ ਬਿਲਕੁਲ ਹਰੇਕ ਨੂੰ ਵਿਸ਼ਵਾਸ ਹੈਗਾ। ਤਾਂ ਬਾਈ ਵੀ ਮੇਰੇ ਨਾਲ ਨੇ, ਸੋਹਣੀ ਦਸਤਾਰ ਇਹਨਾਂ ਨੇ ਸਜਾਈ ਹੈ। ਤਾਂ ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਨਾਲ ਹੀ ਉਹ ਇਕੱਠੇ ਕੰਮ ਕਰ ਰਹੇ ਹੋ?
ਹਾਂਜੀ ਵੀਰ ਜੀ, ਨਾਲ ਹੀ ਆ ਜੀ। ਆਪਾਂ ਨੂੰ 8 ਸਾਲ ਹੋ ਗਏ ਆ ਦਸਤਾਰ ਸਿਲਾਈ ਕੈਂਪ ਲਾਉਂਦੇ ਆ। ਸਾਡੇ ਉਸਤਾਦ ਗੁਰਜੀਤ ਸਿੰਘ ਸ਼ਾਹਪੁਰੀਆ ਜੀ ਵੀ ਨਾਲ ਪਹਿਲੇ ਕਰਦੇ ਸੀ, ਉਹ ਹੁਣ ਬਾਹਰ ਕੈਨੇਡਾ ਨੇ।
ਠੀਕ ਹੈ।
ਤੇ ਉਹ ਸੇਵਾ ਪਾਉਂਦੇ ਨੇ ਤੇ ਫਿਰ ਦਸਤਾਰ ਸਿਲਾਈ ਦਾ ਕੈਂਪ ਚੱਲਦਾ ਹੈ।
ਅੱਛਾ, ਮਨ ਦੇ ਵਿੱਚ ਜਦੋਂ ਆਉਂਦੇ ਹੋ, ਘਰੋਂ ਤੁਰਦੇ ਹੋ ਕਿ ਹੁਣ ਕਵਾੜ ਖੁੱਲਣੇ ਨੇ, ਯਾਤਰਾ ਸ਼ੁਰੂ ਹੋਣੀ ਹੈ, ਤਾਂ ਇੱਕ ਮਨ ਦੇ ਵਿੱਚ ਬਹੁਤ ਚਾਅ ਹੁੰਦਾ ਨਾ ਕਿ ਸੰਗਤਾਂ ਦੇ ਇੱਕ ਤਾਂ ਰੂਬਰੂ ਹੋਵਾਂਗੇ, ਇੱਕ ਦਰਸ਼ਨ ਦਿਦਾਰੇ ਹੋਣਗੇ, ਕਵਾੜ ਖੁੱਲਣੇ ਆ, ਤਾਂ ਉਹ ਪਲ ਕਿਵੇਂ ਦਾ ਹੁੰਦਾ ਹੈ, ਕਿਵੇਂ ਉਹ ਮਹਿਸੂਸ ਕਰਦੇ ਹੋ ਖੁਸ਼ੀ?
ਵਧੀਆ, ਬਹੁਤ ਵਧੀਆ ਮਹਿਸੂਸ ਕਰਦੇ ਆ, ਖੁਸ਼ੀ ਦਾ ਹੁੰਦਾ ਜੀ।
ਜਦੋਂ ਆਪਾਂ ਯਾਤਰਾ ਕਰਦੇ ਹਾਂ, ਉੱਪਰ ਜਾਂਦੇ ਹਾਂ, ਦਰਸ਼ਨ ਕਰਦੇ ਹਾਂ, ਕੋਈ ਥਕਾਵਟ ਨਹੀਂ ਹੁੰਦੀ, ਬਹੁਤ ਵਧੀਆ।
ਤਾਂ ਕਿੰਨੇ ਕੁ ਲੋਕ ਆਉਂਦੇ ਨੇ, ਸਿਰ ਤੇ ਦਸਤਾਰਾਂ ਸਜਾ ਕੇ ਇੱਥੋਂ ਚਲੇ ਜਾਂਦੇ ਨੇ? ਅਣਗਿਣਤ ਨੇ ਲੋਕ।
ਬਾਬਾ ਜੀ, 100 ਦੇ ਕਰੀਬ ਦਸਤਾਰ ਸਜਾਵਾਂਗੇ ਆਪਾਂ। ਅੱਜ ਗੋਬਿੰਦ ਘਾਟ ਸਜਾ ਰਹੇ ਹਾਂ, ਕੱਲ੍ਹ ਗੋਬਿੰਦ ਧਾਮ ਸਜਾਵਾਂਗੇ, ਉਹਦੇ ਬਾਅਦ ਹੇਮਕੁੰਟ ਸਾਹਿਬ ਉੱਪਰ ਸਜਾਵਾਂਗੇ ਦਰਬਾਰ ਤੇ ਲਾਗੇ। ਹਾਂਜੀ।
ਤਾਂ ਬਿਲਕੁਲ ਤਿੰਨੇ ਧਾਮਾਂ ਤੇ ਬਾਈ ਹੁਣੀ ਕਹਿੰਦੇ ਕਿ ਅਸੀਂ ਦਸਤਾਰਾਂ ਸਜਾਵਾਂਗੇ। ਬਹੁਤ ਵਧੀਆ ਬਾਈ ਹੁਣਾਂ ਦਾ ਉਪਰਾਲਾ ਹੈ, ਫ੍ਰੀ ਆਫ ਕਾਸਟ ਇੱਥੇ ਦਸਤਾਰਾਂ ਦਾ ਲੰਗਰ ਲੱਗਦਾ ਹੈ ਔਰ ਬਾਈ ਨੇ ਕਿਹਾ ਕਿ ਜਿਹੜਾ ਦਾੜੀ ਕੇਸ ਰੱਖੇਗਾ, ਅਸੀਂ ਉਹਨੂੰ ਦਸਤਾਰ ਵੀ ਭੇਟ ਕਰਦੇ ਹਾਂ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ। ਸੋ ਲਗਾਤਾਰ ਤੁਹਾਨੂੰ ਇੱਥੋਂ ਦੇ ਦਰਸ਼ਨ ਦਿਦਾਰੇ, ਗੱਲਬਾਤ ਕਰ ਰਹੇ ਹਾਂ ਲੋਕਾਂ ਦੇ ਨਾਲ। ਹੁਣ ਜਦ ਉੱਪਰ ਜਾਣਾ ਹੈ, ਸੋ ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਦਰਸ਼ਨ ਕਰਵਾਵਾਂਗੇ ਜਿਹੜੇ ਨਹੀਂ ਆ ਸਕਦੇ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੋਬਿੰਦ ਘਾਟ।